ਮਾੜੀ ਘਟਨਾ, ਜਿਹੜੇ ਕਿਡਨੈਪਰ ਨੇ ਇੰਨੇ ਫੁੱਲਾਂ ਵਰਗੇ ਬੱਚੇ ਨੂੰ ਲੈ ਕੇ ਗਏ ਤੇ ਉਸ ਦੇ ਫੈਮਿਲੀ ਦਾ, ਰਿਸ਼ਤੇਦਾਰਾਂ ਦਾ, ਬੱਚਿਆਂ ਦਾ, ਪੂਰੇ ਪੰਜਾਬ ਦੀ ਸਾਰੀ ਸੰਗਤ ਦਾ, ਜਨਤਾ ਦਾ ਦਿਲ ਦੁਖਾਇਆ, ਉਹਦਾ ਮਤਲਬ ਬਹੁਤ ਜ਼ਿਆਦਾ ਸਦਮੇ ਵਾਲੀ ਗੱਲ ਸੀ। ਦੂਜੀ, ਮੈਂ ਵਿਸ਼ੇਸ਼ ਤੌਰ ਤੇ ਸਾਡੀ ਪੰਜਾਬ ਪੁਲਿਸ, ਸਾਡੇ ਡੀਜੀਪੀ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ, ਐਸਐਸਪੀ ਖੰਨਾ ਜੋਤੀ ਜਾਦਵ ਜੀ, ਐਸਐਸਪੀ ਗਗਨ ਜੀ, ਜਿਨ੍ਹਾਂ ਨੇ ਸਾਰੀ ਰਾਤ ਇੱਕ ਪਲ ਵੀ ਸੌਂ ਕੇ ਨਹੀਂ ਵੇਖਿਆ। ਮੇਰੇ ਨਾਲ ਟੱਚ ਸੀਗੇ ਤੇ ਜਦੋਂ ਮੈਂ ਚੰਡੀਗੜ੍ਹ ਤੋਂ ਆ ਰਿਹਾ ਸੀ, ਇਹ ਖਬਰ ਮੈਨੂੰ ਕਰੀਬ ਜਰਗ ਪਿੰਡ ਦੇ ਨੇੜੇ ਮਿਲੀ। ਰਤਨਪਾਲ ਨੇ ਮੈਨੂੰ ਫੋਨ ਕੀਤਾ, ਉਸੇ ਮਿੰਟ ਮੈਂ ਐਸਐਸਪੀ ਖੰਨਾ, ਐਸਐਸਪੀ ਮਲੇਰਕੋਟਲਾ ਨੂੰ ਕੀਤਾ, ਕਿਉਂਕਿ ਇੱਥੋਂ ਬੱਚੇ ਨੂੰ ਲੈ ਕੇ ਉਹ ਕਰੀਬ ਰਾੜਵਾਂ ਨਗਰ ਆ ਇੱਕ ਸਾਡੇ ਲਵੇ ਇੱਥੋਂ ਹੀ, ਉੱਥੇ ਨੂੰ ਗਏ। ਉਹਨਾਂ ਨਾਲ ਛੋਟੇ ਬੱਚੇ ਦੇ ਮਗਰ ਗਏ, ਉਸ ਤੋਂ ਬਾਅਦ ਉਹਨਾਂ ਨੂੰ ਪਤਾ ਨਹੀਂ ਲੱਗਿਆ। ਤੇ ਮੈਨੂੰ ਇਹ ਯਾਦ ਆ ਵੀ ਜਦੋਂ ਮੈਂ ਫੋਨ ਗਗਨ ਜੀ ਨੂੰ ਕਰਿਆ ਤਾਂ ਐਟ ਏ ਟਾਈਮ ਬਸ ਫੋਨ ਵੀ ਵਿੱਚੇ ਛੱਡ ਕੇ ਉਹਨਾਂ ਨੇ ਤੁਰੰਤ ਕਾਰਵਾਈ ਸਟਾਰਟ ਕੀਤੀ, ਫੋਰਸਾਂ ਲਾਈਆਂ, ਐਸਐਸਪੀ ਖੰਨਾ ਨੇ ਸਾਰੀਆਂ ਫੋਰਸਾਂ ਲਾਈਆਂ ਤੇ ਅੱਗੇ ਉਹ ਅਗਲੇ ਆਲਾ ਅਫਸਰਾਂ ਨਾਲ ਉਹਨਾਂ ਨੇ ਗੱਲ ਕੀਤੀ ਤੇ 24 ਘੰਟੇ ਦੇ ਅੰਦਰ ਅੰਦਰ ਜਿਹੜੀ ਸਾਡੇ ਬੱਚੇ ਨੂੰ ਸਾਨੂੰ ਮੋੜ ਦਿੱਤਾ। ਅਸੀਂ ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦੇ। ਸਾਡੇ ਕੋਲ ਸ਼ਬਦ ਨਹੀਂ ਵੀ ਅਸੀਂ ਕਿੰਨਾ ਸ਼ਬਦਾਂ ਦੇ ਨਾਲ ਉਹਨਾਂ ਅਫਸਰਾਂ ਦਾ ਧੰਨਵਾਦ ਕਰ ਸਕੀਏ, ਜਿਨ੍ਹਾਂ ਨੇ ਇੱਕ ਮਾਂ ਨੂੰ ਪੁੱਤ ਮੋੜਿਆ, ਇੱਕ ਪਿੰਡ ਨੂੰ, ਇੱਕ ਪੰਜਾਬੀਆਂ ਨੂੰ ਇੱਕ ਬੱਚਾ ਮੋੜਿਆ ਜਿਹੜਾ ਕਿ ਹੱਸਦਾ ਖੇਡਦਾ ਸੀ।
ਇਸ ਮੈਟਰ ਦੇ ਨਾਲ ਸੰਬੰਧਿਤ ਹੋਰ ਕਿਹੜੀ ਜਾਣਕਾਰੀ ਹੈ ਜੀ? ਪਤਾ ਲੱਗਿਆ ਐਨਕਾਊਂਟਰ ਵੀ ਕੀਤਾ ਗਿਆ ਹੈ?
ਇਹ ਜਾਣਕਾਰੀ ਹਜੇ ਪੁਲਿਸ ਨੇ ਪੂਰਨ ਤੌਰ ਤੇ ਉਹ ਅਫਸਰਾਂ ਨੂੰ ਪਤਾ, ਉਹਨਾਂ ਬਾਰੇ ਮੇਰੇ ਕੋਲੇ ਪੂਰੀ ਇਨਫੋਰਮੇਸ਼ਨ ਨਹੀਂ। ਉਹ ਸਾਨੂੰ ਦੱਸਣਗੇ, ਮੀਡੀਆ ਨੂੰ ਦੱਸਣਗੇ। ਥੋੜੇ ਟਾਈਮ ਦੇ ਵਿੱਚ ਉਹ ਸ਼ਾਇਦ ਮੀਡੀਆ ਦੇ ਰੂਬਰੂ ਹੋਣ ਵਾਲੇ ਨੇ ਤੇ ਅਸਲੀ ਜਿਹੜੀ ਸਾਰੇ ਦੀ ਆਪਰੇਸ਼ਨ ਕੀਤਾ, ਉਹ ਤਾਂ ਆਲਾ ਅਫਸਰਾਂ ਨੂੰ ਪਤਾ ਹੁੰਦਾ, ਉਹੀ ਦੱਸ ਸਕਦੇ ਨੇ।
MLA ਸਾਹਿਬ, ਜਿਹੜਾ ਇੰਨਾ ਵਧੀਆ ਆਪਰੇਸ਼ਨ ਕੀਤਾ ਜੀ ਪੁਲਿਸ ਨੇ, ਇਹਦੇ ਨਾਲ ਕੀ ਮੈਸੇਜ ਗਿਆ ਹੈ ਜੀ ਪੰਜਾਬ ਦੇ?
ਨਹੀਂ, ਬਿਲਕੁਲ, ਭਗਵੰਤ ਮਾਨ ਦੀ ਜਿਹੜੀ ਸਰਕਾਰ, ਅਸੀਂ ਜ਼ੀਰੋ ਟੋਲਰੇਸ਼ਨ ਤੇ ਕੰਮ ਕਰ ਰਹੇ ਹਾਂ।